ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ ਜੀ, ਸਾਡਾ ਨਾਮ ਸਾਡੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ।
ਤੇ ਅਸੀਂ ਅੱਜ ਘੁੰਮਣ ਆਏ ਹਾਂ ਸਤਾਰਾਂ ਦੀ ਮਾਰਕੀਟ ਹੈ ਨਾ, ਤੇ ਸਤਾਰਾਂ ਦੇ ਵਿੱਚ ਤੁਹਾਨੂੰ ਅੱਜ ਉਹ ਗਰਾਊਂਡ ਦਿਖਾਉਂਦੇ ਆ ਜਿਹੜੇ ਅੱਜ ਕੱਲ੍ਹ ਨਵੇਂ ਬਣੇ ਆ।
ਹਾਂ, ਅਸੀਂ ਅੱਜ ਫੁੱਟਬਾਲ ਦੇਖਾਂਗੇ ਤੇ ਸਕੇਟਿੰਗ ਕਰਾਂਗੇ। ਹਾਂ, ਅਸੀਂ ਸਕੇਟਿੰਗ ਵੀ ਕਰਾਂਗੇ ਨਾਲੇ।
ਤੇ ਨਵੇਂ ਗਰਾਊਂਡ ਇੱਥੇ Urban park ਦੇ ਵਿੱਚ ਫੁੱਟਬਾਲ ਗਰਾਊਂਡ,
ਮੈਂ ਦਿਖਾਣੀ ਮੈਂ ਦਿਖਾਣੀ ਸਕੇਟਿੰਗ। ਆ ਦੇਖੋ ਜੀ, ਮੇਰੇ ਕੋਲ sticky notes ਹੈ।
Sketing park ਤੇ ਇੱਕ ਹੋਰ ਪਾਰਕ, ਇੱਕ ਹੋਰ ਕਿਹੜਾ ਗਰਾਊਂਡ ਬਣਿਆ?
ਦਿਖਾ ਦਿਖਾ ਪਾਪਾ ਸਕੇਟਿੰਗ।
ਤਿੰਨ ਪਾਰਕ ਬਣੇ ਆ, ਇਹ ਤੁਹਾਨੂੰ ਦਿਖਾਉਂਦੇ ਆ। ਚਲੋ ਆ ਜਾਓ।
ਪਾਪਾ ਦਿਖਾਓ ਸਟਿੱਕੀ ਨੋਟ। ਕਾਂ ਨਹੀਂ ਹੁੰਦਾ, ਕਾਂ ਦੀ ਵਾਰ ਕੋਈ
ਇੱਧਰ ਖੱਬੇ ਸਾਈਡ ਆ ਜੀ ਸਾਡਾ ਕ੍ਰਿਕਟ ਗਰਾਊਂਡ, ਤੇ ਇਹ ਆ ਗਿਆ ਜੀ ਬੱਸ ਸਟੈਂਡ ਤਰਤਾਲੀ, ਉਹ ਸਾਹਮਣੇ ਸੈਕਟਰ ਬਾਈ ਹੈ ਮਾਰਕੀਟ।
ਆ ਕੀ ਕਰੀ ਹੁੰਦਾ।
ਬੱਸ ਸਟੈਂਡ ਦੀ ਅਸੀਂ ਬੈਕ ਸਾਈਡ ਆ ਚੁੱਕੇ ਹੈਗੇ।
ਤੁਹਾਨੂੰ ਦਿਖਾਓ ਦਿਖਾਓ ਸਟਿੱਕੀ ਨੋਟ। ਹਾਂ,
ਤੇ ਮੈਂ ਜਿੱਦਾਂ ਦੱਸਿਆ ਤੁਹਾਨੂੰ ਵੀ ਅਸੀਂ ਬੈਕ ਸਾਈਡ ਆ ਬਿਲਕੁਲ ਬੱਸ ਸਟੈਂਡ ਦੀ ਆ, ਬੱਸਾਂ ਵੀ ਖੜੀਆਂ ਇੱਧਰ। ਤੇ ਇਹ ਆ ਗਿਆ ਸਾਡਾ Tiranga Urban Park ਹੈ ਨਾ। ਤੇ Tiranga Urban Park ਦੇ ਵਿੱਚ ਕੀ ਕੀ ਆ ਉਹ ਤੁਹਾਨੂੰ ਦਿਖਾਉਂਦੇ ਆ, ਆਜੋ। ਲੋ ਜੀ, ਅੱਜ ਪਹੁੰਚ ਗਏ ਅਸੀਂ Tiranga Urban Park ਤੇ ਅਰਮਾਨ ਸੀਰਤ ਤੇ ਤੁਸੀਂ ਪਤਾ ਹੀ ਆ ਨਾਲ। ਤੇ ਜਿਹੜੀ ਇਹ ਨਵੀਂ ਇਹਨਾਂ ਨੇ ਗੈਲਰੀ ਇੱਥੇ ਬਣਾਈ ਹੈਗੀ ਖੜਨ ਵਾਸਤੇ, ਇਹਨੂੰ ਪੂਰਾ ਪੱਥਰਾਂ ਦੇ ਨਾਲ ਕਵਰ ਕੀਤਾ ਹੋਇਆ ਲਾਈਨਿੰਗਦਾਰ। ਤੇ ਤੁਹਾਨੂੰ ਹੁਣ ਦਿਖਾਉਂਦੇ ਆ ਫੁੱਟਬਾਲ ਗਰਾਊਂਡ, ਅਰਮਾਨ ਦਿਖਾਊਗਾ। ਇਹ ਸੀਟਿੰਗ ਬਣਾਈ ਹੋਈ ਹੈ ਇੱਥੇ ਬੈਠਣ ਨੂੰ, ਤੇ ਫੁੱਟਬਾਲ ਗਰਾਊਂਡ ਹੈ ਸਾਡਾ। ਇਹ ਪੂਰਾ ਬੰਦ ਹੈ, ਇਹਦੇ ਵਿੱਚ ਆ ਕੇ ਪਲੇਅਰਸ ਆਪਣੀ ਪ੍ਰੈਕਟਿਸ ਵਗੈਰਾ ਕਰਦੇ ਆ ਤੇ ਇੱਥੇ ਬੈਠ ਕੇ ਫੁੱਟਬਾਲ ਦਾ ਮੈਚ ਦਾ ਆਨੰਦ ਮਾਣ ਸਕਦੇ ਆ।
ਕਿੱਥੇ ਬੈਠਦੇ
ਦੋਨੇ ਟੀਮਾਂ ਲੱਗੀਆਂ ਹੋਈਆਂ, ਟੀਮ ਇਹਦੇ ਵਿੱਚ ਹੈ, ਪੂਰਾ ਗਰਾਊਂਡ ਹੈ ਇਹ, ਸ਼ੋਰਟ ਪ੍ਰੈਕਟਿਸ ਗਰਾਊਂਡ ਹੈ।
ਪਾਪਾ? ਕਿੱਥੇ ਬੈਠਦੇ ਪਾਪਾ? ਕਿੱਥੇ ਬੈਠਦੇ?
ਇੱਥੇ ਬੇਟਾ ਇੱਥੇ ਬੈਠ ਸਕਦੇ ਨਾ, ਆਹ ਆਹ ਬਣੀਆਂ ਹੋਈਆਂ ਜਿਹੜੀਆਂ ਸਟੈਪ ਵਾਈਜ਼, ਇਹ ਇੱਥੇ ਬੈਠਣ ਨੂੰ ਹੀ ਆ। ਤੇ ਇਹਦਾ ਸਾਰਾ ਨਵੀਨਕਰਨ ਕੀਤਾ ਗਿਆ ਸੀਗਾ ਤੇ ਉਦਘਾਟਨ ਗ੍ਰਹਿ ਮੰਤਰੀ ਵੱਲੋਂ ਕੀਤਾ ਗਿਆ ਸੀਗਾ। ਅਸੀਂ ਹੁਣ ਆ ਗਏ ਹਾਂ ਦੂਜੇ ਪਾਸੇ, ਅੱਗੇ ਅੱਗੇ ਜਾਈ ਜਾਂਦੇ ਹਾਂ। ਤੁਹਾਨੂੰ ਤਿਰੰਗਾ ਪਾਰਕ ਕਿਉਂ ਕਹਿੰਦੇ ਆ, ਤਿਰੰਗਾ ਤੁਹਾਨੂੰ ਦਿਖਾਉਂਦੇ ਆ। ਇੱਥੇ ਵੀ ਬੈਠੇ, ਇਹ ਹੈ ਤਿਰੰਗਾ, ਤਿਰੰਗੇ ਕਰਕੇ ਹੀ ਤਾਂ ਇਹਦਾ ਨਾਮ ਆ Tiranga Urban Park ਪਿਆ ਵਾ। ਤੇ ਰਾਊਂਡ ਤੁਹਾਨੂੰ ਘੁਮਾਉਂਦੇ ਆ ਇਹਦਾ ਪੂਰਾ। ਇਹ ਮੈਂ ਤੁਹਾਨੂੰ ਦੱਸਿਆ ਬੱਸ ਸਟੈਂਡ ਦੀ ਪਾਰਕਿੰਗ ਹੈ ਬੈਕ ਸਾਈਡ, ਇੱਥੇ ਰੈਸਟ ਕਰਨ ਨੂੰ ਵੀ ਬੈਠੇ ਆ। ਪ੍ਰੈਕਟਿਸ ਗਰਾਊਂਡ ਤੁਸੀਂ ਦੇਖ ਚੁੱਕੇ ਹੋ। ਤੇ ਅਰਮਾਨ ਸੀਰਤ ਵੀ ਇੱਥੇ ਦੇਖ ਕੇ ਖੁਸ਼ ਹੈ ਕਿ ਨਹੀਂ ਖੁਸ਼
ਇਹ ਫਾਈਨਲ ਖੁਸ਼ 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 ਸੀ।
ਹੈਂ? ਹੁਣ ਇਹਨਾਂ ਨੂੰ ਆਪਾਂ ਤੁਹਾਨੂੰ ਦਿਖਾਉਣਾ ਦੂਜਾ ਪਾਰਕ, Sketing park. ਇਹ ਹੈ ਤਿਰੰਗਾ,
ਅੰਦਰ ਜਾਈਏ ਫਿਰ।
ਕਿਤੇ ਇਹ ਹੈ ਗਰਾਊਂਡ ਫੁੱਟਬਾਲ ਦਾ ਫੁੱਲ ਗਰਾਊਂਡ। ਇੱਥੇ ਟੂਰਨਾਮੈਂਟ ਵਗੈਰਾ ਹੁੰਦੇ ਆ ਨਾ, ਫਿਰ ਉਸ ਟਾਈਮ ਤੇ ਇਹ ਮੈਚ ਖਚਾ ਖਚ ਇੱਥੇ ਗਰਾਊਂਡ ਪੂਰਾ ਭਰਿਆ ਹੁੰਦਾ ਗਾ। ਤੇ ਉਹ ਪੈਵੀਲੀਅਨ ਬਣਿਆ ਹੋਇਆ, ਇਹ ਨੀਚੇ ਗਰਾਊਂਡ ਹੈ ਸਾਰਾ। ਨਹੀਂ ਆਜੋ ਸ਼ਾਮ ਨੂੰ ਆਜੋ।
ਪਾਪਾ ਫਰਿੱਜ ਕਰਾਂਦੇ।
ਇਹ ਬਿਲਕੁਲ ਨਜ਼ਦੀਕ ਆ ਗਏ ਹੈਗੇ ਆਪਾਂ, ਹਨਾ?
ਸਕੇਟਿੰਗ ਫ੍ਰੀ ਚ ਕਰਾਂਦੇ।
ਤੇ ਇੱਕ ਟਾਈਮ ਇਹਦਾ ਪਾਰਕ ਦਾ ਕੋਈ ਵਿਊ ਜਿਹਾ ਨਹੀਂ ਸੀਗਾ, ਪਰ ਜਦੋਂ ਦਾ ਇਹ Urban park ਬਣਾ ਕੇ ਇਹਦਾ ਉਦਘਾਟਨ ਕੀਤਾ, ਉਸ ਤੋਂ ਬਾਅਦ ਇਹਦੇ ਸਾਰਾ ਹੀ ਨਿਖਾਰ ਦਿੱਤਾ। ਧੁੱਪ ਸੇਕਣ ਨੂੰ, ਇੱਥੇ ਬੈਠ ਕੇ ਮੈਚ ਦੇਖਣ ਨੂੰ ਆ ਸਾਰਾ ਗਰਾਊਂਡ ਦੇ ਵਿੱਚ ਬਹੁਤ ਵਧੀਆ। ਔਰ ਰੁਕ ਜਾ, ਸਿੱਧਾ ਗਿਰ ਜਾਏਗਾ ਥੱਲੇ ਨੂੰ, ਲੋਟ ਨਹੀਂ।
ਮਨਸੀਰੇ, ਤੈਨੂੰ ਮੈਂ ਫੜੂੰਗਾ।
ਉਹਨੇ ਹੁਣ ਫੜ ਫੜੀ ਕਾਂ ਖੇਡਣ ਲੱਗ ਗਏ ਆ।
ਤੂੰ ਜਾਣਾ।
ਇਹਦੇ ਉੱਤੇ ਵੀ ਬਣਿਆ ਹੋਇਆ ਹੈਗਾ, ਜੇ ਤੁਹਾਨੂੰ ਕਿਸ ਤਰ੍ਹਾਂ Sector ਸਤਾਰਾਂ ਦਾ ਸਟੈਚੂ ਹੈ ਇਹ। ਉਹ ਨਾ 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 ਨਾ, ਇਹ ਲਿਖਿਆ ਹੋਇਆ ਨਰਿੰਦਰ ਮੋਦੀ ਬੰਨਿਓ, ਆਪਣੇ ਪੀਐਮ ਬੰਨਿਓ, ਇਹਦਾ ਸਾਰਾ ਕੁਝ ਜੋ ਫਰੀਡਮ ਫਾਈਟਰ ਹੁੰਦੇ ਨਾ, ਉਹਨਾਂ ਦੀ ਬਣਾਈ ਹੋਈ ਆ। ਥੱਲੇ ਆ ਜਾ। ਅਰਮਾਨ ਝੰਡੇ ਦੇ ਬਿਲਕੁਲ ਕਰੀਬ ਖੜ ਗਿਆ। ਫਰੀਡਮ ਫਾਈਟਰ ਦੀ ਯਾਦਗਾਰੀ ਚਿੰਨ੍ਹ ਹੈ ਇੱਥੇ, ਜੋ ਇੱਥੇ ਸ਼ਹੀਦ ਹੋਏ ਹੁੰਦੇ ਨੇ ਉਹਨਾਂ ਦੀ ਜ਼ਮੀਨ ਦਾ ਇੱਕ ਹਿੱਸਾ ਹੁੰਦਾ ਹੈ। ਕਹਿਣ ਦਾ ਮਤਲਬ ਸ਼ਰਧਾਂਜਲੀ ਦੇਣ ਦੀ ਪ੍ਰਥਾ ਹੁੰਦੀ ਆ, ਹਰ ਚੀਜ਼ ਉਹ ਬਣਾਈ ਹੋਈ ਆ। ਤੇ ਝੰਡੇ ਦਾ ਥੋੜਾ ਤੁਹਾਨੂੰ ਦਿਖਾਉਂਦੇ ਆ। ਇਹ ਹੈ ਪੂਰਾ ਝੰਡਾ ਹੈਗਾ ਇਸ ਤੇ ਖੜਾ। ਤੇ ਲਓ ਜੀ, ਸਕੇਟਿੰਗ 'ਚ ਪਹੁੰਚ ਗਏ ਆ। ਇਹ ਆ ਤੀਸਰਾ ਪਾਰ ਤੀਸਰਾ ਪ੍ਰੈਕਟਿਸ ਗਰਾਊਂਡ, ਸਟੇ Sketing park. ਦੇਖੋ, ਵੀਡੀਓ ਬਣਦੀਆਂ ਪਈਆਂ, ਐਦਾਂ ਵੀਡੀਓ ਬਣਾਉਂਦੇ ਆ। ਇਹ ਆ ਗਏ।
ਪਾਪਾ, ਮੈਂ ਫਸ ਗਈ।
ਹੁਣ ਮੈਂ ਥੋੜੀ ਕੱਢੂੰਗਾ ਹੁਣ। ਤੁਸੀਂ ਗਏ ਕਿਉਂ ਥੱਲੇ? ਬਿਨਾਂ ਸਕੇਟਿੰਗ ਦੇ ਬੋਰਡ ਤੋਂ ਤੁਸੀਂ ਕਿੱਦਾਂ ਜਾ ਸਕਦੇ ਸੀ? ਇਹ ਤਾਂ ਬਿਨਾਂ ਸਕੇਟਿੰਗ ਦੇ ਅੰਦਰ ਮਸਤ। ਇਹ ਉਹ ਚੜ ਗਏ। ਇਹ ਤੇ ਵੀਡੀਓ ਸ਼ੂਟ ਕਰ ਰਹੇ ਹੈਗੇ ਰੀਲਸ ਵਗੈਰਾ ਬਣਾਉਣ ਲਈ। ਫਿਸਲ ਨਾ ਜਾਈਂ, ਗੋਡੇ ਘੜੀਸੇ ਗਏ ਨਾ ਪੁੱਤਰ। ਚਲੋ ਆ ਜਾਓ, ਬਹੁਤ ਵੱਡਾ ਹੈ, ਅੱਗੇ ਤੱਕ ਪਾਰਕ ਹੀ ਪਾਰਕ ਹੈ। ਚਲੋ, ਸਕੇਟਿੰਗ ਗਰਾਊਂਡ ਵੀ ਬਹੁਤ ਵਧੀਆ ਬਣਾਇਆ ਹੈ ਇਹ। ਇਹ ਹਜੇ ਇਹਦੀ ਚੱਲਦੀ ਰਹਿੰਦੀ ਹੈ ਕੰਸਟਰਕਸ਼ਨ, ਕੁਛ ਨਾ ਕੁਛ ਕਦੇ ਢਾਹ ਕੇ ਬਣਾਤਾ, ਕਦੇ ਹੋਰ ਬਣਾਤਾ। ਪੈਟਰੋਲ ਪੰਪ ਨੇ ਇੱਥੇ ਬੈਕ ਸਾਈਡ ਸੈਕਟਰ ਸੱਤਰ ਤੇ। ਇਹ ਸਕੇਟਿੰਗ ਦੀ ਪ੍ਰੈਕਟਿਸ ਕਰਨ ਵਾਸਤੇ ਹੈ ਸਾਰਾ। ਗਰਮ ਹੋਣਾ ਬੇਟਾ। ਇਹਨਾਂ ਨੇ ਤਾਂ ਸਲਾਈ ਸਲਾਈਡ ਬਣਾਤੀ ਹੈਗੀ ਤੇ ਅਸੀਂ ਜਾ ਨਾ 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 ਪੁੱਤ ਨਾ।
ਇਹ ਸ਼ਾਰਟ ਹੈ, ਛੋਟੇ ਵਾਸਤੇ, ਉਹ ਵੱਡਿਆਂ ਵਾਸਤੇ ਹੈ। ਉਹ ਬਿਲਕੁਲ ਇੱਥੋਂ ਦੀ ਝੰਡਾ ਵਿਊ ਦਿਖਾ ਦਿੰਦੇ ਆ ਤੁਹਾਨੂੰ।
ਆ ਦੇਖੋ, ਆ ਦੇਖੋ।
ਹਾਲ ਦੇਖੋ। ਤੇ ਜਿੱਦਾਂ ਤੁਹਾਨੂੰ ਹੁਣ ਧੁੱਪ ਹੋਣ ਕਰਕੇ ਨਾ ਸਕੇਟਿੰਗ ਕਰਨ ਵਾਸਤੇ ਬਹੁਤ ਘੱਟ ਆ ਰੱਖਿਆ, ਲੇਕਿਨ ਕੁਝ ਪ੍ਰੈਕਟਿਸ ਕਰਨ ਵਾਲੇ ਬੈਠੇ ਵੀ ਆ। ਮੈਂ ਜਿਸ ਤਰ੍ਹਾਂ ਦੱਸਿਆ, ਕੰਸਟਰਕਸ਼ਨ ਚੱਲਦੀ ਰਹਿੰਦੀ ਹੈ ਇੱਥੇ, ਉਹ ਚੱਲਦੀ ਹੈ, ਕੁਛ ਨਾ ਕੁਛ ਬਣ ਰਿਹਾ ਤੇ ਸਕੇਟਿੰਗ ਬੋਰਡ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਦੇਖੋ।
ਮੈਨੂੰ ਨਾ ਦਵਾਇਓ ਪਾਪਾ, ਦਵਾ।
ਪੁੱਟੇ ਪਾਸੇ ਛਾਲਾਂ ਮਰਵਾਤੀਆਂ ਨੇ। ਉਧਰੋਂ ਛੋਟਾ ਹੈਗਾ, ਉਧਰੋਂ ਆ ਜਾ। ਤੇ ਉਹ ਸਾਹਮਣੇ ਤੁਹਾਨੂੰ ਪਤਾ ਹੀ ਆ ਪਲਾਜ਼ਾ। ਪਲਾਜ਼ਾ ਦੇ ਵਿੱਚ ਤਾਂ ਬਹੁਤ ਸਾਰੀਆਂ ਵੀਡੀਓ ਤਕਰੀਬਨ ਬਣੀਆਂ ਹੋਈਆਂ, ਲੇਕਿਨ ਇਹ ਬਿਲਕੁਲ ਲਿਖਿਆ ਨਾ skate park Chandigarh, skate park, ਔਰ ਪ੍ਰੈਕਟਿਸ ਕਰਦੇ ਹੀ ਰਹਿੰਦੇ ਆ। ਇਸ ਤੋਂ ਇਲਾਵਾ ਇੱਧਰ ਬਣਾਇਆ ਹੋਇਆ ਬਾਸਕਟਬਾਲ ਕੋਚ ਗਰਾਊਂਡ, ਗਰਾਊਂਡ ਨਹੀਂ ਕਹਿ ਸਕਦੇ, ਜਸਟ ਪ੍ਰੈਕਟਿਸ, ਕਿਉਂਕਿ ਇੱਕੋ ਹੀ ਲੱਗਿਆ ਇਸ ਤੇ, ਤੇ ਦੂਸਰਾ ਕੁਝ ਬਣਿਆ ਨਹੀਂ ਹੈ।
ਆ ਕੀ ਹੈ? ਯੂ ਆ ਕੀ ਬੋਲ ਜੇ?
ਬਾਕੀ ਸ਼ਾਮ ਨੂੰ ਈਵਨਿੰਗ ਦੇ ਟਾਈਮ 'ਚ ਇੱਥੇ ਮਿਊਜ਼ਿਕ ਵਗੈਰਾ ਚੱਲਦਾ ਰਹਿੰਦਾ। ਮੈਂ ਤੁਹਾਨੂੰ ਬਾਹਰੋਂ ਬਾਹਰੋਂ ਘੁਮਾਤਾ ਸੀ, ਉਹ ਸਾਹਮਣੇ ਫੇਰ ਫੁੱਟਬਾਲ ਗਰਾਊਂਡ ਆ ਚੁੱਕਿਆ। ਹੁਣ ਜਿਹੜਾ ਅੱਜ ਕੱਲ੍ਹ ਫੋਰਨ ਦੇ ਵਿੱਚ ਡਾਂਸ ਕੰਪੀਟੀਸ਼ਨ ਵਗੈਰਾ ਚੱਲਦਾ, ਉਹ ਆ ਦੇਖੋ ਸਾਹਮਣੇ ਚੱਲਦਾ ਪਿਆ ਤੇ ਮਿਊਜ਼ਿਕ ਚੱਲ ਰਿਹਾ। ਮਿਊਜ਼ਿਕ ਦੇ ਵਿੱਚ ਆਪਾਂ ਲੈ ਕੇ ਨਹੀਂ ਬਹੁਤਾ ਜਾ ਸਕਦੇ ਨਾਲ, ਲੇਕਿਨ ਫਿਰ ਵੀ ਇਹਨਾਂ ਦੇ ਡਾਂਸ ਦੀ ਵੀਡੀਓ ਬਣਾਉਂਦੇ ਤੁਹਾਨੂੰ ਦਿਖਾਉਂਦੇ। ਆ ਦੇਖੋ ਡਾਂਸ ਚੱਲ ਰਿਹਾ ਨਾ। ਇਹ ਕਿਤੇ ਲੜਾਈ ਦਾ ਕੋਈ ਗਰੁੱਪ ਨਹੀਂ ਹੈ, ਜਸਟ ਡਾਂਸ ਡਾਂਸ ਕਰਦੇ, ਰੈਪ ਹੀ। ਲਓ ਜੀ, ਇਹ ਤਾਂ ਬੈਠ ਕੇ ਦੇਖਣ ਲੱਗੇ ਦੋਨੇ ਜਣੇ। ਸਾਰੇ ਰੈਪਿੰਗ ਦੇ ਵਿੱਚ ਜਿਹਨੂੰ ਜਿਹਨੂੰ ਰੈਪਿੰਗ ਦਾ ਸ਼ੌਂਕ ਹੁੰਦਾ ਹੈਗਾ, ਉਹ ਆਪਣੇ ਹਿਸਾਬ ਨਾਲ ਇੱਥੇ ਬੈਠੇ ਪ੍ਰੈਕਟਿਸ ਵੀ ਕਰਦੇ ਨੇ। ਇਹ ਇੱਕ ਕੀ ਕਹਿ ਸਕਦੇ ਆ ਇਹਨੂੰ, ਗਰਾਊਂਡ ਦੇ ਵਿੱਚ ਆਪਣਾ ਪਰਫਾਰਮੈਂਸ ਕਰਨ ਵਾਸਤੇ ਜਿੱਦਾਂ ਹੁੰਦਾ ਨਾ ਖੁੱਲ੍ਹਾ ਓਪਨਲੀ ਪਰਫਾਰਮੈਂਸ ਹੈ। ਦੋ ਸਟੇਜਾਂ ਬਣੀਆਂ ਹੋਈਆਂ, ਇੱਕ ਇਸ ਤਰ੍ਹਾਂ, ਇੱਕ ਉਹ ਸਾਹਮਣੇ, ਤੇ ਬਾਕੀ ਛੋਟੀ ਸਟੇਜ ਹੈ ਜਾਂ ਆਸੇ ਆਸੇ ਪਾਸੇ ਬੈਠ ਕੇ ਬੰਦਾ ਇੰਜੋਏ ਕਰ ਸਕਦਾ ਹੈਗਾ। ਤੇ ਸਾਹਮਣੇ ਫੁੱਟਬਾਲ ਗਰਾਊਂਡ ਤੁਹਾਨੂੰ ਦਿਖਾਈ ਦਿੱਤਾ ਸੀ, ਉਹ ਪ੍ਰੈਕਟਿਸ ਗਰਾਊਂਡ। ਮੈਂ ਤੁਹਾਨੂੰ ਸਾਰਾ ਰਾਊਂਡ ਘੁਮਾਤਾ। Urban park ਦੇ ਵਿੱਚ ਇਹੀ ਹੈ, ਅੱਗੇ ਹੋਰ ਕੁਝ ਬਣ ਰਿਹਾ, ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂ, ਉੱਧਰ ਪਰਫਾਰਮੈਂਸ ਦਾ ਬਣਿਆ ਹੋਇਆ ਸੀ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੈ, ਇਸ 'ਤੇ ਲਿਖਿਆ ਹੋਇਆ ਭਾਰਤ। ਇਹ ਵੀ ਇੱਕ ਸਟੋਨ ਬਣਾਇਆ ਹੋਇਆ ਇੱਥੇ ਪੱਥਰਾਂ ਨੂੰ ਕੱਟ ਕੇ, ਇੱਕ ਯਾਦਗਾਰੀ ਚਿੰਨ੍ਹ ਲਗਾ ਲਓ। ਤੇ ਇਸ ਤੋਂ ਬਾਅਦ ਇਹ ਰਸਤਾ ਜਾਂਦਾ ਪਲਾਜ਼ਾ ਨੂੰ, ਇੱਥੇ ਲਿਖਿਆ ਵੀ ਹੋਇਆ ਸਾਰੇ। ਹਾਂ, ਤੇ ਉਹ ਸਾਹਮਣੇ ਆ ਜਾਂਦਾ Sector seventeen ਦਾ ਪਲਾਜ਼ਾ। ਪੈਟਰੋਲ ਪੰਪ ਦੋ ਆ, ਇੱਕ ਤੇ ਇੱਕ ਉੱਧਰਲੀ ਸਾਈਡ। ਇਹ ਸੀ Urban park ਦਾ ਪੂਰਾ ਵਿਊ, ਕੀ ਕੀ ਹੈ, ਕੀ ਬਣ ਰਿਹਾ, ਹਾਲੇ ਹੋਰ ਬਣ ਰਿਹਾ, ਤੁਹਾਨੂੰ ਦਿਖਾਵਾਂਗੇ ਫਿਰ ਅਗਲੀ ਵੀਡੀਓ 'ਚ। ਤਦ ਲਈ ਮੈਨੂੰ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।